ਖਵਾਸਪੁਰਾ ਟੀਵੀ ਔਰ jan punjabi news ਸਾਥੀ ਅੱਜ ਦੇ ਇਸ ਪ੍ਰੋਗਰਾਮ ਦੀ ਕਵਰੇਜ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਰੇ ਹੀ media ਦੇ ਸਾਥੀਆਂ ਦਾ ਡੇਰਾ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ।
ਔਰ ਇਸ ਬਾਤ
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਫੂਲਨਾਥ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਸੰਤ ਬਾਬਾ ਬ੍ਰਹਮਨਾਥ ਮਹਾਰਾਜ ਕੀ ਜੈ। ਗੁਰਦੇਵ ਜੈ ਭੀਮ।
ਧੰਨ ਗੁਰਦੇਵ। ਜੈ।
<laughs>
ਕਿੱਥੋਂ ਲੱਗਦੇ ਵਿੱਕੀ ਭਾ? ਕਾਂਸ਼ੀ ਤੋਂ ਵੀ ਲੱਗਦੇ, ਇਸ ਦਰਬਾਰ ਤੋਂ ਵੀ ਲੱਗਦੇ, ਕਿਉਂਕਿ ਇਹ ਉੱਥੋਂ ਹੀ ਜੋਤ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਸੱਚਖੰਡ ਦੇ ਲੈ ਲਓ ਵੀਜ਼ੇ ਜੀ, ਮਿਲਦੇ ਨੇ ਸ਼ਹਿਰ ਬਨਾਰਸ ਤੋਂ। ਓ ਮੇਰੇ ਸਤਿਗੁਰੂ ਮੋਹਰਾਂ ਲਾਉਂਦੇ, ਲਾਉਂਦੇ ਨੇ ਬਿਨਾਂ ਸਿਫਾਰਿਸ਼ ਤੋਂ। ਸੱਚਖੰਡ ਦੇ ਲੈ ਲਓ ਵੀਜ਼ੇ ਜੀ, ਮਿਲਦੇ ਨੇ ਸ਼ਹਿਰ ਬਨਾਰਸ ਤੋਂ। ਇੱਕ ਬੇਨਤੀ ਆ, ਹਾਂ ਬਾਬਾ ਜੀ, ਇੱਕ ਥੋੜ੍ਹਾ ਜਿਹਾ ਥਾਂ ਛੱਡ ਦਿਓ, ਕਿਉਂਕਿ ਪਿੱਛੇ ਜਿਹੜੀ ਆਉਣ ਵਾਲੀ ਸੰਗਤ ਨੂੰ ਕਠਿਨਾਈ ਹੋ ਰਹੀ, ਕਿਉਂਕਿ ਜਿਨ੍ਹਾਂ ਨੇ ਮਹਾਰਾਜ ਨੂੰ ਮੱਥਾ ਟੇਕਣਾ, ਉਹਨਾਂ ਨੂੰ ਬੇਨਤੀ ਹੈ ਥੋੜ੍ਹਾ ਥੋੜ੍ਹਾ ਹੀ ਅੱਗੇ ਹੋ ਜਾਓ। ਸੱਚਖੰਡ ਦੇ ਲੈ ਲਓ ਵੀਜ਼ੇ ਜੀ, ਮਿਲਦੇ ਨੇ ਸ਼ਹਿਰ ਬਨਾਰਸ ਤੋਂ। ਸੱਚਖੰਡ ਦੇ ਲੈ ਲਓ ਵੀਜ਼ੇ ਜੀ, ਮਿਲਦੇ ਨੇ ਸ਼ਹਿਰ ਬਨਾਰਸ ਤੋਂ। ਮੇਰੇ ਸਤਿਗੁਰੂ ਮੋਹਰਾਂ ਲਾਉਂਦੇ ਨੇ, ਮੇਰੇ ਸਤਿਗੁਰੂ ਮੋਹਰਾਂ ਲਾਉਂਦੇ ਨੇ, ਲਾਉਂਦੇ ਨੇ ਬਿਨਾਂ ਸਿਫਾਰਿਸ਼ ਤੋਂ। ਸਤਿਗੁਰਾਂ ਜਹਾਜ਼ ਬਣਾਇਆ, ਨਾਮ ਦਾ ਚੱਪੂ ਆਪ ਚਲਾਇਆ। ਸਤਿਗੁਰਾਂ ਜਹਾਜ਼ ਬਣਾਇਆ, ਨਾਮ ਦਾ ਚੱਪੂ ਆਪ ਚਲਾਇਆ। ਭਵ ਸਾਗਰੋਂ ਪਾਰ ਲਗਾਉਂਦਾ ਜੀ, ਭਵ ਸਾਗਰੋਂ ਪਾਰ ਲਗਾਉਂਦਾ ਜੀ, ਲਾਉਂਦਾ ਏ ਬਿਨਾਂ ਪਦਾਰਥ ਤੋਂ। ਇਹ ਸੱਚਖੰਡ ਦੇ ਵੀਜ਼ੇ ਸ਼ਹਿਰ ਬਨਾਰਸ ਤੋਂ ਲੱਗਦੇ ਆ। ਜਦੋਂ ਅਸੀਂ ਕੈਨੇਡਾ ਅਮਰੀਕਾ ਦਾ ਵੀਜ਼ਾ ਲੈਣਾ ਹੋਵੇ ਨਾ, ਸਾਨੂੰ ਦਿੱਲੀ ਜਾਣਾ ਪੈਂਦਾ, ਵੱਖ ਵੱਖ ਐਮਬੈਸੀਆਂ ਦੇ ਗੇੜੇ ਕੱਢਣੇ ਪੈਂਦੇ ਆ। ਤੇ ਸੱਚਖੰਡ ਦੇ ਜਿੱਥੋਂ ਵੀਜ਼ੇ ਲੱਗਦੇ ਦੀ ਐਮਬੈਸੀ ਪਤਾ ਕਿੱਥੇ ਆ? ਕਾਂਸ਼ੀ ਵਿੱਚ ਐਮਬੈਸੀ ਜੀ, ਨਾਮ ਦੀ ਚੱਲੇ ਕਰੰਸੀ ਜੀ। ਕਾਂਸ਼ੀ ਵਿੱਚ ਐਮਬੈਸੀ ਜੀ, ਨਾਮ ਦੀ ਚੱਲੇ ਕਰੰਸੀ ਜੀ। ਉਹ ਕਹਿੰਦਾ ਰੱਟ ਲਓ ਨਾਮ ਤੁਸੀਂ ਜਪ ਲਓ ਜੀ। ਕਹਿੰਦਾ ਰੱਟ ਲਓ ਨਾਮ ਤੁਸੀਂ ਜਪ ਲਓ ਜੀ।
ਜਪ ਲੋ ਜੀ ਬਿਨਾਂ ਸਵਾਰਥ ਤੋਂ। ਸੱਚਖੰਡ ਦੇ ਲੈ ਲਓ ਜੀ ਜੀ, ਸੱਚਖੰਡ ਦੇ ਲੈ ਲਓ ਜੀ ਜੀ, ਸੱਚਖੰਡ ਦੇ ਲੈ ਲਓ ਜੀ ਜੀ। ਖੋਖੇ ਵਾਲੀ ਹਾਮੀ ਭਰਦਾ, ਗੁਰਾਂ ਬਿਨਾਂ ਜਿਹਦਾ ਪਲ ਨਹੀਂ ਸਰਦਾ। ਇੱਕ ਗੱਲ ਯਾਦ ਰੱਖਿਓ, ਕਹਿੰਦੇ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਜਿੱਥੇ ਮਰਜ਼ੀ ਚੱਲ ਜਿਓ, ਜਿੱਥੇ ਮਰਜ਼ੀ ਲੱਗ ਰਗੜ ਲਿਓ, ਐਂਡ ਆ ਕੇ ਆਪਣੇ ਗੁਰੂ ਦੇ ਪੈਰੀਂ ਪੈਣਾ ਪੈਣਾ। ਇੱਕ ਗੱਲ ਯਾਦ ਰੱਖਿਓ, ਮੈਂ ਵਿੱਕੀ ਨਾਲ ਕਈ ਵਾਰੀ ਫੋਨ ਤੇ ਵੀ ਗੱਲ ਹੋਈ ਹੈ, ਇਹ ਸੰਘਵਾਦੀ ਸੋਚ ਤੋਂ ਬਚ ਰਹੋ। ਕਈ ਵਾਰ ਇਹ ਗੱਲਾਂ ਕਈਆਂ ਨੂੰ ਕੌੜੀਆਂ ਵੀ ਲੱਗਦੀਆਂ ਤੇ ਲੱਗਦੀਆਂ ਲੱਗੀ ਜਾਣ, ਆਪਾਂ ਪਰਵਾਹ ਨਹੀਂ ਕਰਦੇ। ਇਹ ਮਨੂਵਾਦੀ ਸੋਚ ਤੋਂ ਬਚ ਰਹੋ ਜੇ ਜ਼ਿੰਦਗੀ 'ਚ ਤਰੱਕੀ ਕਰਨੀ ਹੈ, ਨਹੀਂ ਤਾਂ ਰਗੜੇ ਜਾਓਗੇ। ਰਗੜ ਹੋ ਰਹੇ ਆ ਤੇ ਰਗੜ ਕੇ ਅਗਲੇ ਨੂੰ ਰੱਖ ਵੀ ਦੇਣੇ ਆ ਤੇ ਰੱਖ ਵੀ ਲੈ। ਇਸ ਲਈ ਸਭ ਨੂੰ ਬੇਨਤੀ ਹੈ ਭਾਈ, ਉਸ ਸੰਘਵਾਦੀ ਸੋਚ ਤੋਂ ਬਚ ਰਹੋ ਜੇ ਸਮਾਜ ਵਿੱਚ ਜਿਉਣਾ, ਹਿੱਕ ਠੋਕ ਕੇ ਜੀਣਾ, ਆਦਰ ਦੇ ਨਾਲ ਜੀਣਾ, ਸਤਿਕਾਰ ਦੇ ਨਾਲ ਜੀਣਾ। ਨਹੀਂ ਤਾਂ ਜਿਸ ਦਲਦਲ ਦੇ ਵਿੱਚੋਂ ਸਾਨੂੰ ਸਤਿਗੁਰੂ ਮਹਾਰਾਜ ਨੇ ਕੱਢਿਆ ਸੀ, ਕਿ ਸਤਿਗੁਰੂ ਮਹਾਰਾਜ ਨੇ ਕੋਈ ਤਲਵਾਰ ਨਹੀਂ ਚੱਕੀ, ਕਲਮ ਦੀ ਤਾਕਤ ਦੇ ਨਾਲ ਉਸ ਵੇਲੇ ਦੇ ਹਾਕਮਾਂ ਦੇ ਨਾਲ ਆਲਾ ਲਿਆ। ਤੇ ਜਿਹੜੀ ਕਲਮ ਦੀ ਤਾਕਤ ਹੁੰਦੀ ਹੈ, ਤਲਵਾਰ ਦੀ ਤਾਕਤ ਨਾਲੋਂ ਜ਼ਿਆਦਾ ਤਾਕਤਵਰ ਹੁੰਦੀ ਹੈ। ਉਹ ਖੋਖੇ ਵਾਲੀ ਹਾਮੀ ਭਰਦਾ, ਗੁਰਾਂ ਬਿਨਾਂ ਜਿਹਦਾ ਮਨ ਨਹੀਂ ਸਰਦਾ। ਖੋਖੇ ਵਾਲੀਆ, ਗੁਰਾਂ ਬਿਨਾਂ ਜਿਹਦਾ ਮਨ ਨਹੀਂ ਸਰਦਾ। ਉਹਦੇ ਨਾਮ ਦਾ ਹੋਕਾ ਦਿੰਦਾ ਏ, ਉਹਦੇ ਨਾਮ ਦਾ ਹੋਕਾ ਦਿੰਦਾ ਏ, ਦਿੰਦਾ ਏ ਬਿਨਾਂ ਗੁਜ਼ਾਰਿਸ਼ ਤੋਂ। ਸੱਚਖੰਡ ਦੇ ਲੈ ਲਓ ਜੀ ਜੀ, ਸੱਚਖੰਡ ਦੇ ਲੈ ਲਓ ਜੀ ਜੀ, ਸੱਚਖੰਡ ਦੇ ਲੈ ਲਓ ਜੀ ਜੀ। ਮੇਰੇ ਸਤਿਗੁਰੂ ਮੋਹਰਾਂ ਲਾਉਂਦੇ ਨੇ, ਮੇਰੇ ਸਤਿਗੁਰੂ ਮੋਹਰਾਂ ਲਾਉਂਦੇ ਨੇ, ਲਾਉਂਦੇ ਨੇ ਬਿਨਾਂ ਸਿਫਾਰਿਸ਼ ਤੋਂ। ਸੱਚਖੰਡ ਦੇ ਲੈ ਲਓ ਜੀ।
ਸੱਚਖੰਡ ਦੇ ਲੈ ਲਓ ਬੀਜੇ ਜੀ, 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 ਸੱਚਖੰਡ ਦੇ। ਹੋ ਟੁੱਟੇ ਜੋੜ ਨੀ ਗੰਢਦਾ, ਟੁੱਟੇ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜ ਨੀ ਗੰਢਦਾ, ਟੁੱਟੇ ਜੋੜ ਨੀ ਗੰਢਦਾ, ਟੁੱਟੇ ਜੋੜ ਨੀ ਗੰਢਦਾ। ਜੋ ਭੁੱਲ ਗਿਆ ਕਿ ਦੁਨੀਆ ਤੇ ਕੀ ਕਰਨਾ ਸੀ, ਕੀ ਕਰਦੇ ਨੇ, ਬਸ ਮੋਹ ਮਾਇਆ ਦੇ ਜਾਲਾਂ ਦੇ ਘੜੇ ਬਣਾਉਂਦੇ ਨੇ। ਭੁੱਲ ਗਿਆ ਕਿ ਦੁਨੀਆ ਤੇ ਕੀ ਕਰਨਾ ਸੀ, ਕੀ ਕਰਦੇ ਨੇ, ਬਸ ਮੋਹ ਮਾਇਆ ਦੇ ਜਾਲਾਂ ਵਿੱਚ ਉਹਨਾਂ ਨੂੰ ਰੱਬ ਦੇ ਨਾਮ ਨਾਲ ਜੋੜੇ। ਟੁੱਟੇ ਜੋੜ ਨੀ ਟੁੱਟੇ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜ ਨੀ ਟੁੱਟੇ ਮੁਕੱਦਰਾਂ ਨੂੰ ਜੋੜੇ, ਟੁੱਟੇ ਜੋੜ ਨੀ ਗੰਢਦਾ। ਉਹ ਮਾਰ ਚੌਂਕੜਾ ਖੁੱਲੀ ਵੱਜਦਾ ਪਿਆ ਸੋਨਾ, ਹਰ ਹਰ ਤੇ ਸੁਹਾਗ ਨਾਮ ਦੀਆਂ ਗੂੰਜਦਾ।
ਮਾਰ ਚੌਂਕੜਾ ਖੁੱਲ੍ਹੀ ਵਿੱਚ ਵੰਡਦਾ ਪਿਆ ਏ। ਹਰ ਹਰ ਤੇ ਸੋਹਗ ਨਾਮ ਦੀਆਂ ਸੱਚੀ ਪੰਗਾ ਨਹੀਂ ਪਿਆ ਉਹਨੂੰ ਲੋੜੇ।
ਇਸੇ ਲੜੀ ਦੇ ਵਿੱਚ ਡੇਰਾ ਸੰਤ ਬਾਬਾ ਫੂਲਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ, ਨਾਨਕ ਨਗਰੀ ਜੀਟੀ ਰੋਡ ਚਹੇੜੂ ਵਿਖੇ ਅੱਜ 1 ਮਾਰਚ 2025 ਦਿਨ ਸ਼ਨੀਵਾਰ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਮਹਾਨ ਆਗਮਨ ਗੁਰਪੁਰਬ ਪ੍ਰਕਾਸ਼ ਦਿਹਾੜਾ ਸਮੁੱਚੀ ਸੰਗਤ ਵੱਲੋਂ, ਨਗਰ ਵੱਲੋਂ, ਦੇਸ਼ ਅਤੇ ਵਿਦੇਸ਼ ਦੀ NRI ਸੰਗਤ ਵੱਲੋਂ, ਸਾਰਿਆਂ ਵੱਲੋਂ ਰਲ ਮਿਲ ਕੇ ਡੇਰੇ ਵਿਖੇ ਮਨਾਇਆ ਜਾ ਰਿਹਾ ਅੰਮ੍ਰਿਤਮਈ ਬਾਣੀ ਦੀ ਹਜ਼ੂਰੀ ਦੇ ਅੰਦਰ, ਛਤਰ ਛਾਇਆ ਹੇਠ ਅੰਦਰ। ਤੇ ਅੱਜ ਇਸੇ ਉਪਲਕਸ਼ ਦੇ ਵਿੱਚ ਜਿੱਥੇ ਮਹਾਨ ਗੁਰਬਾਣੀ ਦੇ ਪ੍ਰਵਾਹ, ਸ਼ਬਦ ਕੀਰਤਨ ਤੇ ਕਥਾ ਵਿਚਾਰਾਂ ਦੀ ਸਾਂਝ ਵਿਦਵਾਨਾਂ ਨੇ ਪਾਉਣੀ ਹੈ। ਇਸੇ ਉਪਲਕਸ਼ ਦੇ ਅੰਦਰ ਪਿਛਲੇ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਡੇਰੇ ਵਿਖੇ ਖੂਨਦਾਨ ਕੈਂਪ, ਜੋ ਕਿ ਡਾਕਟਰਾਂ ਦੀ ਸਮੁੱਚੀ ਟੀਮ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਧੰਨਵਾਦ ਹੈ ਸੇਵਾਦਾਰਾਂ ਦਾ, ਜਿਹੜਾ ਆਪਣਾ ਵਡਮੁੱਲਾ ਯੋਗਦਾਨ, ਰਕਤਦਾਨ ਤੇ ਖੂਨਦਾਨ ਦੀ ਸੇਵਾ ਕਰ ਰਹੇ ਨੇ। ਦਾਸ ਬੇਨਤੀ ਕਰਦਾ ਵੀ ਇਹ ਖੂਨ ਬੜਾ ਕੀਮਤੀ ਹੈ, ਜਲ ਬੜਾ ਕੀਮਤੀ ਹੈ, ਇਹ ਬੂੰਦ ਬੂੰਦ ਇਹ ਕੀਮਤੀ ਹੈ ਔਰ ਇਹ ਗੰਦੀਆਂ ਨਾਲੀਆਂ 'ਚ, ਸ਼ਰਾਬਾਂ ਕਬਾਬਾਂ, ਨਸ਼ਿਆਂ 'ਚ ਤੇ ਲੜਾਈ ਝਗੜਿਆਂ 'ਚ, ਸੱਟ ਚੋਟ ਤੇ ਜਾਨੀ ਮਾਲੀ ਨੁਕਸਾਨ ਦੇ ਅੰਦਰ ਇਹ ਖੂਨ ਬਰਬਾਦ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਰਕਤ ਹੈ, ਇਹ ਖੂਨ ਹੈ, ਕਿਸੇ ਦੀ ਜਾਨ ਨੂੰ ਬਚਾਉਣ ਵਾਸਤੇ ਆਪਣਾ ਵਡਮੁੱਲਾ ਯੋਗਦਾਨ ਇਹਦੇ ਵਿੱਚ ਪਾਉਣਾ ਚਾਹੀਦਾ। ਔਰ ਜਿੰਨੇ ਵੀ ਸੇਵਾਦਾਰ ਇਹਦੇ ਵਿੱਚ ਸੇਵਾ ਨਿਭਾ ਰਹੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਡਾਕਟਰਾਂ ਦੀ ਟੀਮ ਦਾ ਪੂਰਾ ਪੂਰਾ ਧੰਨਵਾਦ। ਆਸ ਰੱਖਦੇ ਹਾਂ ਕਿ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਇਹ ਡਾਕਟਰ ਸਾਹਿਬਾਨ ਆਪਣੀਆਂ ਸੇਵਾਵਾਂ ਇਸੇ ਤਰ੍ਹਾਂ ਪ੍ਰਦਾਨ ਕਰਦੇ ਰਹਿਣਗੇ, ਦੇਸ਼ ਦੀ, ਸਮਾਜ ਦੀ, ਕੌਮ ਦੀ, ਸੰਗਤ ਦੀ ਸੇਵਾ ਕਰਦੇ ਰਹਿਣਗੇ ਤੇ ਸੇਵਾਦਾਰ ਵੀ ਇਹਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਉਂਦੇ ਰਹਿਣਗੇ। Print media, electronic media, social media ਦੇ ਮਾਧਿਅਮ ਰਾਹੀਂ ਦਾਸ ਇਹ ਸਾਰੀ ਸਮੁੱਚੀ ਟੀਮ ਨੂੰ, ਜੋ ਕਿ ਪੱਤਰਕਾਰ ਭਾਈਚਾਰਾ, ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਵੀ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਔਰ ਬੜੀ ਖੁਸ਼ੀ ਹੈ ਕਿ ਤੁਸੀਂ ਸਮਾਜ ਦੀ, ਕੌਮ ਦੀ ਆਵਾਜ਼ ਨੂੰ ਜਨ ਜਨ ਤੱਕ, ਪੂਰੇ ਦੇਸ਼ ਤੱਕ, ਪੂਰੇ ਵਰਲਡ ਤੱਕ ਲੈ ਕੇ ਜਾ ਰਹੇ ਆ। ਤੁਹਾਡਾ ਕੋਟਨ ਕੋਟ ਧੰਨਵਾਦ ਆ। ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਡੇਰਾ ਚਹੇੜੂ ਵੱਲੋਂ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਮਹਾਨ ਆਗਮਨ ਗੁਰਪੁਰਬ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੀਆਂ ਸੰਗਤਾਂ ਨੂੰ, ਤੁਹਾਨੂੰ ਸਾਰਿਆਂ ਨੂੰ ਕਰੋੜ ਕਰੋੜ ਮੁਬਾਰਕਾਂ ਜੀ।